ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਆ ਦੇਖੋ, ਮੇਰਾ ਬੂਟਾ ਬਹੁਤ ਜ਼ਿਆਦਾ ਖਰਾਬ ਹੋ ਗਿਆ, ਪਤਾ ਨਹੀਂ ਇਹਨੂੰ ਕੀ ਹੋਇਆ, ਸੁੱਕ ਜੀ ਗਿਆ। ਤੇ ਮੈਂ ਕਿਹਾ ਚਲੋ ਇਹਦੀਆਂ ਟਾਹਣੀਆਂ ਜੀ ਅੱਜ ਤੋੜ ਦਿੰਦੀ ਹਾਂ, ਬਾਕੀ ਦੇਖ ਲਾਂਗੇ। ਨੀਮ ਖਲੀ ਵਗੈਰਾ ਲਈ ਹੋਈ ਸੀਗੀ ਮੈਂ, ਤੇ ਦੇਖਦੀ ਹਾਂ, ਉਹ ਪਾਉਂਦੀ ਹਾਂ ਤੇ ਪਾਣੀ ਦਿੰਦੀ ਹਾਂ, ਜੇਕਰ ਚੱਲ ਗਿਆ ਜਾਂ ਵਧੀਆ ਹੋ ਗਿਆ, ਬਾਕੀ ਦੇਖਦੀ ਹਾਂ ਜੀ। ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦੀ ਹਾਂ ਕਿ ਬੂਟੇ ਬਚ ਜਾਣ, ਪਰ ਗਰਮੀ ਇੰਨੀ ਹੋਈ ਪਈ ਹੈ ਨਾ, ਬਸ ਪੁੱਛੋ ਨਾ। ਇਹ ਨਹੀਂ ਕੁਝ ਪਤਾ ਲੱਗ ਰਿਹਾ ਕਿ ਬਸ ਅੱਜ ਕੱਲ੍ਹ ਮੇਰੇ ਬਹੁਤ ਸਾਰੇ ਬੂਟੇ ਖਰਾਬ ਹੋ ਰਹੇ ਨੇ। ਤੇ ਆਹ ਦੇਖ ਲਓ ਜੀ, ਇੱਧਰ ਹਵਾ ਇੰਨੀ ਚੱਲਦੀ ਹੈ, ਕਈ ਵਾਰੀ ਬਹੁਤ ਜ਼ਿਆਦਾ ਗੰਦ ਜਿਹਾ ਇਕੱਠਾ ਹੋ ਜਾਂਦਾ, ਤੇ ਮੈਂ ਕਿਹਾ ਚਲੋ ਝਾੜੂ ਮਾਰ ਲਈਏ, ਪੋਚਾ ਮਾਰ ਲਈਏ। ਬਾਕੀ ਹੋਰ ਕੰਮ ਬਹੁਤ ਸਾਰੇ ਛੋਟੇ ਛੋਟੇ ਜਿਹੜੇ ਕਰ ਲਈਏ ਜੀ। ਤੇ ਤੁਹਾਨੂੰ ਪਤਾ ਹੀ ਹੈ ਜੀ, ਮੈਂ ਡੇਲੀ ਵਲੋਗਿੰਗ ਦੇ ਜੋ ਕੰਮ ਕਰਦੀ ਹਾਂ ਤੇ ਮੈਂ ਉਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ। ਤੇ ਗਾਇਸ, ਮੈਂ ਇੱਕ ਰਜਵਿੰਦਰ ਕੌਰ ਦੇ ਨਾਮ ਤੋਂ ਆਈਡੀ ਸੀਗੀ, ਉਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਤੁਸੀਂ ਪਾਸਤਾ ਬਣਾ ਕੇ ਦਿਖਾਓ। ਬਾਕੀ ਪਾਸਤਾ ਬਣਾ ਦੂੰਗੀ, ਠੀਕ ਹੈ, ਮੈਂ ਖਾਂਦੀ ਤੇ ਨਹੀਂ ਹੈਗੀ ਹਾਂ, ਪਰ ਨਿਸ਼ਾਨ ਸਿੰਘ ਖਾ ਲੈਂਦੇ ਆ ਸਾਡੇ ਘਰ 'ਚ। ਤੇ ਮੈਂ ਬਣਾਉਂਗੀ ਕਿਸੇ ਦਿਨ, ਸਪੈਸ਼ਲ ਤੁਹਾਡੇ ਲਈ ਵੀਡੀਓ ਬਣਾਉਂਗੀ, ਠੀਕ ਹੈ ਰਜਵਿੰਦਰ ਜੀ। ਬਾਕੀ ਬਹੁਤ ਸਾਰਾ thank you.
ਇਹਦਾ ਢੱਕਣ ਕਿੱਥੇ ਗਿਆ ਸ਼ੈਂਪੂ ਵਾਲਾ?
ਤੇ ਨਾਲੇ ਇੱਕ ਭੈਣ ਮੇਰੇ ਨਾਲ ਜੁੜੇ ਆ ਨਵੇਂ, ਤੇ ਉਹਨਾਂ ਨੇ ਸ਼ਾਇਦ ਮੈਨੂੰ ਪੁੱਛਿਆ ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ। ਸੋਰੀ, ਮੈਂ ਹਰਿਆਣਾ ਦੇ ਵਿੱਚੋਂ ਯਮੁਨਾ ਨਗਰ ਡਿਸਟ੍ਰਿਕਟ ਤੋਂ ਰਹਿੰਦੀ ਹਾਂ ਜੀ। ਤੇ ਜਦੋਂ ਆਉਣਾ ਹੋਇਆ ਤੁਸੀਂ ਆਓ, ਮੋਸਟ welcome. ਤੇ ਬਾਕੀ ਗੁਰਸ਼ਰਨ ਸਿਸਟਰ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨਾ ਚਾਹੁੰਦੀ ਹਾਂ। ਤੁਸੀਂ ਗੁਰਸ਼ਰਨ ਸਿਸਟਰ ਚੰਡੀਗੜ੍ਹ ਵਾਲੇ ਹੋ, ਮੋਹਾਲੀ ਵਾਲੇ ਹੋ ਜਾਂ ਕਿਤੋਂ ਹੋਰ ਹੈ? ਕਿਉਂਕਿ ਮੈਨੂੰ ਦੋ ਤਿੰਨ ਭੈਣਾਂ ਜੁੜੀਆਂ ਹੋਈਆਂ ਨਾ ਜੋ ਮੈਨੂੰ ਕਮੈਂਟ ਕਰਦੀਆਂ, ਪਰ ਤੁਹਾਡਾ ਗੁਰਸ਼ਰਨ ਸਿਸਟਰ ਡੇਲੀ ਆਉਂਦਾ ਮੈਨੂੰ, ਠੀਕ ਹੈ ਜੀ, ਬਹੁਤ ਅੱਛਾ ਲੱਗਦਾ, ਬਹੁਤ ਪਿਆਰ ਦਿੰਦੇ ਹੋ। ਤੇ ਸੁਰਜੀਤ ਸਿਸਟਰ, ਤੁਹਾਡਾ ਹੁਣ ਹਾਲ ਕੀ ਹੈ? ਸੈਯਦ ਸਿਸਟਰ, ਤੁਹਾਡਾ ਕੀ ਹਾਲ ਹੈ? ਤੁਹਾਡੀ ਤਬੀਅਤ ਕਿੱਦਾਂ ਹੈ? ਤੇ ਬਾਕੀ ਸੁਰਜੀਤ ਸਿਸਟਰ, ਤੁਹਾਡਾ ਕਮੈਂਟ ਬਹੁਤ ਅੱਛਾ ਲੱਗਿਆ, ਬਹੁਤ ਹੀ ਵਧੀਆ ਲੱਗਿਆ, ਤੇ ਮੈਂ ਸਪੈਸ਼ਲੀ ਅੱਜ ਦਾ ਕਮੈਂਟ ਤੁਹਾਡਾ ਪਿੰਨ ਕੀਤਾ। ਬੜੀ ਖੁਸ਼ੀ ਹੋਈ, ਬਹੁਤ ਦਿਨਾਂ ਬਾਅਦ ਤੁਸੀਂ ਹੁਣ ਆਏ ਹੋ ਨਾ ਹੁਸ਼ਿਆਰਪੁਰ ਤੋਂ, ਮੈਨੂੰ ਪਤਾ। ਸੈਯਦ ਸਿਸਟਰ, ਤੁਸੀਂ ਦੱਸਿਓ ਜ਼ਰੂਰ ਮੈਨੂੰ ਆਪਣੀ ਤਬੀਅਤ ਬਾਰੇ, ਤੁਹਾਡਾ ਆਪਰੇਟ ਹੋਇਆ ਸੀ ਨਾ, ਤੇ ਹੁਣ ਤੁਹਾਡਾ ਕੀ ਹਾਲ ਹੈ? ਔਰ ਆਪਣਾ ਧਿਆਨ ਰੱਖਣਾ ਤੇ ਅੱਛੇ ਅੱਛੇ ਕਮੈਂਟ ਕਰਦੇ ਰਹੋ ਰੋਜ਼ ਦੀ ਤਰ੍ਹਾਂ। ਤੇ ਲਓ ਜੀ, ਬਾਕੀ ਹੁਣ ਹੋਰ ਕੰਮ ਕਰ ਲਏ, ਝਾੜੂ ਦੇ ਲਿਆ, ਮੈਂ ਕਿਹਾ ਚਲੋ ਪੋਚਾ। ਤੁਹਾਨੂੰ ਡੇਲੀ ਰੂਟੀਨ ਦਾ ਪਤਾ ਹੀ ਹੈ, ਛੋਟੇ ਛੋਟੇ ਇੰਨੇ ਕੰਮ ਹੋ ਜਾਂਦੇ ਆ ਘਰ ਦੇ, ਡੇਲੀ ਕਰਦੇ ਰਹੋ, ਕਰਦੇ ਰਹੋ, ਕਰਦੇ, ਬਹੁਤ ਕੰਮ ਤਾਂ ਹੋ ਹੀ ਜਾਂਦੇ ਸੁੱਖ ਨਾਲ। ਕੁਝ ਹੁਣ ਨਾ ਮੈਂ ਅੱਜ ਕੱਲ੍ਹ ਬਸ ਗਮਲਿਆਂ ਦੀ ਸੈਟਿੰਗ ਕਰ ਰਹੀ ਹਾਂ, ਬਸ ਕੋਈ ਦੇਖਦੀ ਪਈ ਹਾਂ ਜੇ ਮਾਲੀ ਆ ਗਿਆ ਤੇ ਮੈਂ ਬਹੁਤ ਸਾਰੇ ਪਲਾਂਟ ਲੈਣੇ ਦੀ ਕੋਸ਼ਿਸ਼ ਕਰਦੀ ਵੀ ਕਿ ਮੇਰਾ ਬੜਾ ਮਨ ਕਰਦਾ ਕਿ ਅੱਛੇ ਅੱਛੇ ਪਲਾਂਟ ਲਗਾਵਾਂ। ਬਹੁਤ ਸਾਰੇ ਮੇਰੇ ਇੰਨੇ ਪਲਾਂਟ ਤੁਹਾਨੂੰ ਪਤਾ ਖਰਾਬ ਹੋ ਗਏ ਨੇ, ਗਰਮੀ ਇੰਨੀ ਪਈ। ਹੁਣ ਤਾਂ ਥੋੜ੍ਹਾ 2-3 ਦਿਨਾਂ ਤੋਂ ਨਾ ਥੋੜ੍ਹਾ ਮੌਸਮ ਜਿਹਾ, ਵੈਸੇ ਬਾਰਿਸ਼ ਤੇ ਸਾਡੇ ਹੋਈ ਨਹੀਂ, ਪਰ ਬਹੁਤ ਚੇਂਜ ਹੈ, ਪਹਿਲੇ ਨਾਲੋਂ ਥੋੜ੍ਹਾ ਫਰਕ ਹੈ। ਬਾਕੀ ਗਰਮੀ ਹੋਵੇ, ਸਰਦੀ ਹੋਵੇ ਜੀ, ਸਾਡੀ ਤਾਂ ਪੱਕੀ ਡਿਊਟੀ ਹੈ, ਸਾਡੇ ਨਾਮ ਦੀ ਤਾਂ ਨਾ ਕੋਈ ਛੁੱਟੀ ਨਾ ਕੁਛ।
ਤੇ ਲੋ ਜੀ, ਉੱਧਰ ਲਾਈ ਸੀ ਮੈਂ ਕੱਪੜਿਆਂ ਦੀ ਮਸ਼ੀਨ। ਮੈਂ ਕਿਹਾ ਚਲੋ ਕੱਪੜੇ ਧੋਨੀ ਹਾਂ। ਤੇ ਥੋੜ੍ਹੀ ਜਿਹੀ ਨਾ ਕਣਕ ਪਈ ਹੋਈ ਸੀਗੀ, ਪਹਿਲਾਂ ਵੀ ਧੋਤੀ ਸੀ, ਥੋੜ੍ਹੀ ਜਿਹੀ ਪੁਰਾਣੀ ਕਣਕ ਰਹਿ ਗਈ ਸੀ। ਮੈਂ ਕਿਹਾ ਹੁਣ ਇਹਨੂੰ ਧੋ ਲਾਂ, ਫਿਰ ਬਾਰਿਸ਼ਾਂ ਦਾ ਮੌਸਮ ਦਾ ਕੁਛ ਨਹੀਂ ਪਤਾ ਕਦੋਂ ਬਾਰਿਸ਼ਾਂ ਚੱਲ ਜਾਣ। ਤੇ ਹੁਣ ਅੱਛੀ ਮਤਲਬ ਵਧੀਆ ਉਹ ਚੱਲ ਰਿਹਾ ਮੌਸਮ ਜਿਹਾ, ਮਤਲਬ ਧੁੱਪ ਜਿਹੀ ਹੈ ਤੇ ਸੁੱਕ ਜੇਗੀ ਸਾਡੀ ਕਣਕ। ਤੇ ਇੱਧਰ ਮੈਂ ਕਿਹਾ ਚਲੋ ਇਹ ਜਿਹੜੇ ਅੱਜ ਇਹ ਵੀ ਕੰਮ ਨਿਬੇੜਾਂ। ਆਟਾ ਤਾਂ ਪਹਿਲਾਂ ਪਿਸਵਾ ਲਿਆ ਸੀ, ਹੁਣ ਆ ਦੇਖਦੇ ਹਾਂ ਜੀ। ਹੋਰ ਤੁਹਾਨੂੰ ਪਤਾ ਹੀ ਹੈ, ਛੋਟੇ ਛੋਟੇ ਬਹੁਤ ਸਾਰੇ ਕੰਮ ਹੁੰਦੇ ਤੇ ਕਣਕ ਦਾ ਕੰਮ ਇੱਦਾਂ ਦਾ ਕਿ ਹੁਣ ਦੋ ਤਿੰਨ ਪੀਸ ਨੇ, ਬਾਰਿਸ਼ਾਂ ਕਰਕੇ ਮੈਨੂੰ ਪਹਿਲਾਂ ਐਡਵਾਂਸ ਧੋ ਕੇ ਰੱਖਣੇ ਪੈਂਦੇ। ਪੁਰਾਣੀ ਸੀ, ਇਹਦੇ 'ਚ ਥੋੜ੍ਹਾ ਜਿਹਾ ਨਾ ਕੁੰਡੀਆਂ ਜਿਹੀਆਂ ਜ਼ਿਆਦਾ ਜਿਹਨੂੰ ਮਤਲਬ, ਤੇ ਇਹ ਵੀ ਕੰਮ ਨਿਬੇੜ ਲਾਂਗੇ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੋਰ ਕੰਮਾਂ ਦੇ ਨਾਲ। ਤੇ ਬਾਕੀ ਹੁਸ਼ਿਆਰਪੁਰ ਤੋਂ ਕਰਮਜੀਤ ਸਿਸਟਰ ਵੀ ਮੈਨੂੰ ਬਹੁਤ ਅੱਛੇ ਅੱਛੇ ਕਮੈਂਟ ਕਰਦੇ ਆ, ਬਹੁਤ ਹੀ ਪਿਆਰ ਦਿੰਦੇ ਆ। ਬਹੁਤ ਸਾਰੀਆਂ ਨਵੀਆਂ ਨਵੀਆਂ ਭੈਣਾਂ ਮੈਨੂੰ, ਮੈਂ ਬਾਰ-ਬਾਰ ਤੁਹਾਨੂੰ ਇਹੀ ਕਹਿੰਦੀ ਹੁੰਦੀ ਹਾਂ, ਜਦੋਂ ਕਮੈਂਟ ਕਰਦੇ ਹੁੰਦੇ, ਪਲੀਜ਼ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਆ ਕਰੋ ਕੌਣ ਭੈਣ ਕਿੱਥੋਂ ਹੈ, ਤੇ ਨਵੇਂ ਜੁੜਦੇ ਹੋ ਤਾਂ ਵੀ ਮੈਨੂੰ ਜ਼ਰੂਰ ਕਮੈਂਟ ਕਰਿਆ ਕਰੋ, ਠੀਕ ਹੈ। ਬਹੁਤ ਅੱਛਾ ਲੱਗਦਾ, ਨਾਲੇ ਪਤਾ ਲੱਗਦਾ ਕਿਹੜਾ ਅੱਜ ਭੈਣ ਭਰਾ ਮੇਰੇ ਨਾਲ ਜੁੜਿਆ। ਬਹੁਤ ਖੁਸ਼ੀ ਹੁੰਦੀ ਹੈ। ਤੇ ਮੇਰੇ ਤੇ ਤੁਹਾਨੂੰ ਪਤਾ ਡੇਲੀ ਦੀ ਤਰ੍ਹਾਂ ਹੀ ਪੇਂਡੂ ਵਲੋਗ ਜੋ ਬਣਾਉਂਦੀ ਹਾਂ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੀ ਹਾਂ। ਅੱਜ ਤਾਂ ਮੈਂ ਸਵੇਰੇ ਸਵੇਰੇ ਮੈਂ ਕਿਹਾ ਚਲੋ ਸਾਰੇ ਕੰਮ ਨਿਬੇੜਦੀ ਹਾਂ, ਨਾਲੇ ਤੁਹਾਡੇ ਨਾਲ ਵਲੋਗ ਸ਼ੁਰੂ ਕਰ ਇਹੀ ਮਤਲਬ ਸ਼ੇਅਰ ਕਰਦੀ ਹਾਂ। ਦੇਖ ਲਓ, ਨਿੱਕੇ ਨਿੱਕੇ ਕੰਮ ਕਰਦੇ ਕਰਦੇ, ਚਾਹੇ ਗਰਮੀ ਚਾਹੇ ਸਰਦੀ, ਇੱਦਾਂ ਹੀ ਹੈ ਜੀ। ਮੇਰੇ ਤਾਂ ਛੋਟੇ ਛੋਟੇ ਕੰਮ, ਨਿੱਕੇ ਨਿੱਕੇ ਕੰਮ ਤੁਹਾਡੇ ਨਾਲ ਜੋ ਵੀ ਹੈ ਸਾਂਝੇ ਕਰੀ ਜਾਂਦੀ ਹਾਂ।
ਇੱਕ ਤਾਂ ਮੈਨੂੰ ਅੰਮ੍ਰਿਤ ਮੰਜਾ ਲਿਆ ਦੇ, ਇੱਕ ਚੱਦਰ ਲਿਆ ਦੇ। ਆਲੂ ਕੀ ਰੇਟ ਦਿੱਤੇ ਵੀਰੇ? ਤੇ ਲੋ ਗਾਇਜ਼, ਇੱਧਰ ਕਣਕ ਧੋ ਲਈ ਆਪਾਂ, ਇਹ ਵੀ ਕੰਮ ਸਾਡਾ ਨਿਬੜ ਗਿਆ। ਕਹਿ ਤਾਂ ਦਿੰਦੇ ਨਾ ਜ਼ਿਮੀਂਦਾਰਾਂ ਦੇ ਕੰਮ, ਇੰਨੀ ਗਰਮੀ ਹੋਵੇ, ਸਰਦੀ ਹੋਵੇ, ਕੰਮ ਬਹੁਤ ਹੁੰਦੇ ਆ। ਇਹ ਸੌਖੇ ਕੰਮ ਨਹੀਂ ਹੈਗੇ, ਨਿੱਕੇ ਨਿੱਕੇ ਕੰਮ ਬਹੁਤ ਸਾਰੇ ਹੋ ਜਾਂਦੇ ਆ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਧੁੱਪ ਲਵਾ ਕੇ ਨਾ, ਫਿਰ ਸੁੱਕ ਜੀ ਜਾਏਗੀ, ਆਠਰ ਜੇਗੀ, ਫਿਰ ਉਧਰ ਦੋ ਮੰਜਿਆਂ ਤੇ ਕਰ ਲਵਾਂਗੇ।
ਆਹ ਦੇਖ, ਤੈਨੂੰ ਕਹਿੰਦੀ ਨਾ ਮਾਸ, ਆਹ ਦੇਖ, ਨਿੱਕਾ ਜਿਹਾ। ਆਹ ਦਿਖ ਰਿਹਾ? ਇਹ ਤਾਂ ਨਾ, ਆਹ ਦੇਖ ਲੈ, ਰੋਜ਼ ਮਾਰ ਦਿੰਦਾ ਇਹ ਗਮਲਿਆਂ ਦੇ ਮਿੱਟੀ ਮਿੱਟੀ ਇਕੱਠੀ ਕਰ। ਭਰ ਦੇ ਪੁੱਤ, ਭਰ ਕੇ ਲਾ ਦੇ ਮੇਰਾ ਬੱਚਾ। ਕਹਿਣਾ ਵੀ ਮੰਨ ਲਿਆ ਕਰੋ, ਕਿਤੇ ਨਹੀਂ ਛੋਟੇ ਹੁੰਦੇ ਤੁਸੀਂ। ਗਰਮੀ ਦੇ ਵਿੱਚ ਸਾਡੇ ਵੀ ਕੰਮ ਕਰਨੇ ਸੌਖੇ ਨਹੀਂ। ਤੁਹਾਨੂੰ ਤਾਂ ਫੇਰ ਬੈਠੇ ਬਿਠਾਇਆ ਨੂੰ ਸਾਰਾ ਕੁਝ ਮਿਲਦਾ।
ਤੇ ਲੋ ਜੀ, ਫਟਾਫਟ ਮੈਂ ਦੂਜੇ ਕੰਮ ਕਰ ਲਏ ਸੀ ਤੇ ਹੁਣ ਮੇਰੇ ਦਿਮਾਗ 'ਚ ਆ ਗਿਆ ਕਿ ਮੈਂ ਪਹਿਲਾਂ ਲੱਸੀ ਬਣਾ ਲਾਂ, ਕਿਉਂਕਿ ਤੁਹਾਨੂੰ ਪਤਾ ਫਿਰ ਲੱਸੀ ਨਾ ਰੋਟੀ ਬਿਨਾਂ, ਅੱਜ ਕੱਲ੍ਹ ਲੱਸੀ ਬਿਨਾਂ ਬਿਲਕੁਲ ਵੀ ਨਹੀਂ ਰੋਟੀ ਮੈਨੂੰ ਵਧੀਆ ਲੱਗਦੀ ਹੈਗੀ। ਗਰਮੀ ਦੇ ਵਿੱਚ ਤਾਂ ਲੱਸੀ ਵਧੀਆ ਲੱਗਦੀ ਹੈ।
ਦਹੀਂ ਤਾਂ ਨਹੀਂ ਖਾਣਾ ਕਿਸੇ ਨੇ? ਨਹੀਂ ਨਹੀਂ, ਮੈਂ ਨਹੀਂ ਦਹੀਂ ਦਾ ਬਣਾ ਰਹੀ, ਮੈਂ ਪੁੱਛਦੀ ਪਈ ਹਾਂ, ਜੇ ਖਾਣਾ ਤੇ ਫਿਰ ਮੈਂ ਸਾਰੀ ਚ ਲੱਸੀ ਬਣਾ ਦਾਂ। ਤੜਕਾ ਲਾ ਦੂੰਗੀ ਦਹੀਂ ਨੂੰ। ਦਹੀਂ ਨੂੰ ਤੜਕਾ ਲਾ ਦਵਾਂ ਚੀਨੀ ਪਾ ਕੇ। ਹੁਣ ਸ਼ੂਗਰ 'ਚ ਚੀਨੀ ਪਾ ਦੋ। ਤੁਸੀਂ ਵੈਸੇ ਪਰਹੇਜ਼ ਪਰਹੂਜ ਘੱਟ ਕਰਦੇ, ਇਹ ਚੀਜ਼ ਤਾਂ ਮੈਂ ਦੇਖੀ। ਸ਼ੱਕਰ ਹੋਵੇ ਤਾਂ ਚੱਲ ਕੋਈ ਡਰ ਨਹੀਂ, ਚੀਨੀ ਥੋੜਾ ਨਾ ਪਾਈ ਦੀ।
ਚੀਨੀ ਦਾ ਕੀੜੇ ਇਕੱਠੇ ਹੋ ਜਾਂਦੇ।
ਹੈਂ?
ਕੀੜੇ ਇਕੱਠੇ ਹੋ ਜਾਂਦੇ ਤੇ
ਪੇਟ ਦੇ ਕੀੜੇ ਇਕੱਠੇ ਹੋ ਜਾਂਦੇ, ਫੇਰ ਮਤਲਬ ਸ਼ੂਗਰ ਖਤਮ ਹੋ ਜਾਂਦੀ ਹੈ। ਚਲੋ, ਲੋਕਾਂ ਨੂੰ ਵੀ ਦੱਸੋ, ਇਹ ਚੀਜ਼ ਤਾਂ ਤੁਹਾਡੀ ਫਿਰ ਸੋਸ਼ਲ ਮੀਡੀਆ ਤੇ ਜਾਣੀ ਚਾਹੀਦੀ ਹੈ ਕਿ ਸ਼ੂਗਰ ਦੇ ਵਿੱਚ ਚੀਨੀ ਖਾਣ ਨਾਲ ਕੀੜੇ ਇਕੱਠੇ ਹੋ ਜਾਂਦੇ ਆ। ਫੇਰ ਭੁੱਲ ਗਈ ਮੈਂ। ਤੇ ਲਓ ਜੀ, ਇੱਧਰ ਧੋਣ ਲੱਗੀ ਸੀ ਮਧਾਣੀ। ਮੈਂ ਨਾ ਕਈ ਵਾਰੀ ਇਹਨੂੰ ਗੁੱਥੀ 'ਚ ਪਾ ਕੇ ਰੱਖਦੀ ਹਾਂ। ਅੰਮ੍ਰਿਤ ਕੌਰ ਨੇ ਨਾ ਖਾਸੀਅਤ ਹੈ। ਪਾਣੀ ਘੱਟ ਪਿਆ ਸੀ। ਇਹਨੂੰ ਇੱਕ ਤਾਂ ਮਧਾਣੀ ਨੂੰ ਠੀਕ ਕਰਵਾ ਦਿਓ, ਇਹਦਾ ਸਵਿਚ, ਇਹ ਡਾਇਰੈਕਟ ਹੋਈ ਪਈ ਹੈ। ਇਹਦੇ ਵੀ ਕਿਸੇ ਨਾ ਕਿਸੇ ਦਿਨ ਕਰੰਟ ਵੱਜ ਜਾਣਾ। ਕੀ ਕਰੀਏ ਫਿਰ, ਗ੍ਰਸਤੀ ਦੇ ਵਿੱਚ ਇਹੀ ਤਾਂ ਹੈ, ਕੁਛ ਨਾ ਕੁਛ ਹੋਇਆ ਹੀ ਰਹਿੰਦਾ। ਇਹਨਾਂ ਨੂੰ ਨਾ ਫਿਰ ਜਿੱਦਾਂ ਮਰਜ਼ੀ ਖਾਧੀਆਂ ਜਾਂਦੀਆਂ। ਉਹ ਚਲਾ ਦੋ ਮੋਟਰ। ਨਿਸ਼ਾਨ ਬੇਟੇ, ਮੋਟਰ ਚਲਾ ਕੇ ਆ ਪੁੱਤ।
ਤਾਜ਼ਾ ਪਾਣੀ ਚੱਲਦਾ ਪਿਆ, ਜਾਣ ਹੀ ਵਾਲਾ ਹੋਣਾ ਵੈਸੇ ਵੀ ਪਾਣੀ। ਜੀ ਰੋਜ਼ ਜਿੰਨਾ ਮਰਜ਼ੀ ਕੰਮ ਕਰ ਲਓ, ਲੇਟ ਤੇ ਲੇਟ ਹੋ ਜਾਏ। ਤੇ ਲਓ ਜੀ, ਇੱਧਰ ਕਦੇ ਛਿੱਟਾ ਵੀ ਨਾ ਪੈ ਜਾਏ, ਦੇ ਲਿਆ ਆਪਾਂ ਦੁੱਧ ਨੂੰ ਉਬਾਲਾ। ਅੱਜ ਕੱਲ੍ਹ ਤਾਂ ਇਦਾਂ ਦਾ ਮਾੜਾ ਜਿਹਾ ਛਿੱਟਾ ਵੀ ਲੱਗ ਜਾਵੇ ਨਾ ਤੇ ਦੁੱਧ ਬਹੁਤ ਜਲਦੀ ਖਰਾਬ ਹੋ ਜਾਂਦਾ। ਤੇ ਗਾਇਸ, ਜਦੋਂ ਵੀ ਆਪਾਂ ਦੁੱਧ ਨੂੰ ਉਬਾਲਾ ਦਿੰਦੇ ਹੁੰਦੇ ਆ ਨਾ, ਹੰਗਾਲ ਜ਼ਰੂਰ ਪਾਇਆ ਕਰੋ, ਕਹਿੰਦੇ ਬਹੁਤ ਅੱਛਾ ਹੁੰਦਾ। ਜਿਵੇਂ ਆਪਾਂ ਬਾਲਟੀ ਬੂਲਟੀ ਚੋਂ ਵੀ ਦੁੱਧ ਪਾਉਂਦੇ ਆ ਨਾ, ਦੇਖੋ ਜੀ ਸਾਡਾ ਤਾਂ ਮੁੱਲ ਦਾ ਆਉਂਦਾ, ਅਸੀਂ ਤਾਂ ਮੁੱਲ ਦਾ ਦੁੱਧ ਲੈਂਦੇ ਆ, ਦੋ ਟਾਈਮ ਆਪਣਾ ਹੀ ਗੁਜ਼ਾਰਾ ਕਰੀਏ ਸਾਡੇ ਦਾ। ਇਹ ਜਿੱਦਾਂ ਪਾਣੀ ਚਾਹੇ ਥੋੜਾ ਪਾ ਲਓ, ਥੋੜਾ ਪਾ ਕੇ ਨਾ ਤੇ ਜ਼ਰੂਰ ਪਾਇਆ ਕਰੋ, ਕਹਿੰਦੇ ਚੰਗਾ ਹੁੰਦਾ। ਸਾਡੇ ਤਾਂ ਵੱਡੇ ਬਜ਼ੁਰਗਾਂ ਦੀਆਂ ਜੋ ਗੱਲਾਂ, ਆਪਾਂ ਤਾਂ ਉਹੀ ਅਖਾਣ ਵਰਤਦੇ ਹਾਂ। ਚਲੋ ਜੀ, ਇੱਧਰ ਕਰ ਲਾਂਗੇ ਆਪਾਂ ਆਹ ਵਾਲੇ ਕੰਮ। ਦੁੱਧ ਨੂੰ ਉਬਾਲਾ ਧਰਤਾ, ਇੱਧਰ ਧਰਤੀ ਮਧਾਣੀ ਲਾਤੀ। ਹੁਣ ਆਪਾਂ ਆਪਣੇ ਹੋਰ ਕੰਮ ਬਹੁਤ ਸਾਰੇ ਨੇ ਜਿਹੜੇ ਘਰ ਤੋਂ ਨਿਬੇੜ ਲਾਂਗੇ। ਤਦ ਤੱਕ ਤੁਸੀਂ ਬਣੇ ਰਹੋ ਤੇ thank you ਤੁਹਾਡਾ ਇੰਨਾ ਪਿਆਰ ਦੇਣ ਲਈ, ਮੇਰੇ ਚੈਨਲ ਨੂੰ ਇੰਨਾ ਸਪੋਰਟ ਕਰਨ ਲਈ, ਬਹੁਤ ਖੁਸ਼ੀ ਹੁੰਦੀ ਹੈ ਜੀ। ਡੋਲੂ ਫੜਾਇਆ ਮੈਂ ਭਾਬੀ ਦਾ ਨਾਲ ਦੀ ਨਾਲ। ਤੇ ਲਓ ਗਾਇਜ਼, ਆ ਲੈ ਕੇ ਆਈ ਸੀ ਮੈਂ, ਦੇਖੋ ਪਿੱਤਲ ਦੇ ਗਲਾਸ। ਮੈਂ ਨਾ ਹਰਜਸ ਲਈ ਭਾਂਡੇ ਲਿਆਈ ਸੀ ਤੇ ਪਿੱਤਲ ਦੇ ਗਲਾਸ ਲਈ ਸੀ, ਹਰਜਸ ਲਈ ਵੀ ਲਿਆਈ ਸੀ ਤੇ ਦੋ ਆਪਣੇ ਲਈ ਆ। ਦੇਖੋ ਕਿੰਨੇ ਪਿਆਰੇ ਲੱਗ ਰਹੇ ਆ ਨਾ।
ਤੇ ਲਓ ਜੀ, ਇੱਧਰ ਗੁੰਨਣ ਲੱਗੇ ਸੀ ਆਟਾ, ਇੱਧਰ ਮੈਂ ਮਧਾਣੀ ਲਾਈ ਸੀ, ਉੱਧਰੋਂ ਦੁੱਧ ਧਰਤਾ ਸੀ। ਬਸ ਇੱਦਾਂ ਹੀ ਹੁੰਦਾ ਨਾਲ ਦੀ ਨਾਲ। ਕਈ ਵਾਰੀ ਹੁੰਦਾ ਵੀ ਜਿੰਨੇ ਕੰਮ ਨਿਬੜ ਜਾਣ ਓਨੇ ਹੀ ਵਧੀਆ। ਤੇ ਬਸ ਫਟਾਫਟ ਕੰਮ ਨਿਬੜਨੇ ਚਾਹੀਦੇ। ਗਰਮੀ ਦੇ ਵਿੱਚ ਇੱਕ ਵਾਰ ਰਸੋਈ 'ਚ ਵੜ ਜਾਓ ਤੇ 10 ਕੰਮ ਨਿਬੜ ਜਾਂਦੇ ਆ। ਤੇ ਗੁਰਸ਼ਰਨ ਸਿਸਟਰ ਨੇ ਕਿਹਾ ਸੀ ਗਿੱਲੇ ਹੱਥ, ਸਿਸਟਰ ਨਹੀਂ, ਮੈਂ ਬਹੁਤ ਧਿਆਨ ਰੱਖਦੀ ਇਹਨਾਂ ਚੀਜ਼ਾਂ ਦਾ। ਥੋੜ੍ਹਾ ਨਾ ਮੇਰਾ ਮਧਾਣੀ ਦਾ ਇਸ ਵਿੱਚ ਡਾਇਰੈਕਟ ਹੋਇਆ ਪਿਆ, ਥੋੜ੍ਹੀ ਮੈਨੂੰ ਇਸ ਦੀ ਪ੍ਰੋਬਲਮ ਜਿਹੀ ਆ ਰਹੀ ਹੈ। ਬਾਕੀ ਦੇਖਦੀ ਹਾਂ, ਨਵੀਂ ਮਧਾਣੀ ਲੈਣ ਦੀ ਸੋਚ ਰਹੀ ਹਾਂ।
ਅੰਬਾਲੇ ਦਾ ਪਵਾਇਆ।
ਤੇ ਲਓ ਜੀ, ਇੱਧਰ ਬਣਾ ਲਈ ਆਪਾਂ ਨਾਸ਼ਤਾ। ਬਾਕੀ ਹੁਣ ਸਵੇਰੇ ਸਵੇਰੇ ਮੈਂ ਬਹੁਤ ਸਾਰੇ ਫਟਾਫਟ ਨਿਬੇੜ ਲਏ ਕੰਮ ਜੀ। ਕੰਮ ਤੇ ਜਿੱਦਾਂ ਦੇ ਹੁੰਦੇ ਡੇਲੀ, ਉਸੇ ਤਰ੍ਹਾਂ ਹੀ ਰੂਟੀਨ ਆਪਣੀ ਤੁਹਾਡੇ ਨਾਲ ਸ਼ੇਅਰ ਕਰ ਲਈ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਬਹੁਤ ਸਾਰਾ ਸਪੋਰਟ ਕਰਦੇ ਹੋ ਤੁਸੀਂ, ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।
ਤੇ ਲਓ ਗਾਇਜ਼, ਆ ਦੇਖ ਲਓ, ਇੱਕ ਦਿਨ ਚ ਕਣਕ ਕਿੰਨੀ ਵਧੀਆ ਤਰੀਕੇ ਨਾਲ ਆਟਰ ਗਈ। ਕੱਲ੍ਹ ਨੂੰ ਆਪਾਂ ਨਾ ਉੱਧਰ ਪਾ ਦਾਂਗੇ ਇਹਨੂੰ ਦੋ ਮੰਜਿਆਂ ਤੇ। ਤੇ ਬਹੁਤ ਸੋਹਣੀ ਵੇਖ ਲਓ, ਕਿਉਂਕਿ ਧੁੱਪ ਬਹੁਤ ਕਰੜੀ ਸੀ ਤੇ ਬਾਰਿਸ਼ ਹਾਲੇ ਆਈ ਨਹੀਂ, ਤੇ ਮੈਂ ਕਿਹਾ ਚਲੋ ਇਕੱਠੀ ਕਰ ਦਾਂ। ਕਈ ਵਾਰੀ ਪਤਾ ਨਹੀਂ ਹੁੰਦਾ ਮੌਸਮ ਦਾ, ਰਾਤ ਨੂੰ ਕਿੱਦਾਂ ਦਾ ਮੌਸਮ ਹੋ ਜਾਏ। ਇਹਨੂੰ ਢੱਕ ਕੇ ਅੰਦਰ ਅਸੀਂ ਕਰ ਦਾਂਗੇ ਮੰਜੀ, ਬਾਕੀ ਕੱਲ੍ਹ ਕਰਾਂਗੇ ਇਹਨੂੰ ਦੋ ਮੰਜਿਆਂ ਤੇ। ਇਹ ਵੀ ਇੱਕ ਸਾਡਾ ਕੰਮ ਹੈ ਜੀ, ਚੀਜ਼ਾਂ ਸਾਂਭਣਾ ਕਰਨਾ।
ਤੇ ਲੋ ਗਾਇਜ਼, ਆਪਾਂ ਹੁਣ ਵੀਡੀਓ the and ਕਰਨ ਲੱਗੇ ਸੀ ਤੇ ਇੱਧਰ ਬਣਾਉਣ ਲੱਗੇ ਸੀ ਕੱਚੀ ਅੰਬੀ ਦੀ ਚਟਨੀ। ਜੇਕਰ ਤੁਹਾਨੂੰ ਵੀ ਵਧੀਆ ਲੱਗਦੀ ਹੈ ਨਾ, ਬਣਾਇਆ ਕਰੋ। ਅੱਜ ਕੱਲ੍ਹ ਤਾਂ ਆਪਣੇ ਕੋਲ ਅੰਬੀਆਂ ਹੈਗੀਆਂ, ਹਨਾ। ਪਿਆਜ਼, ਹਰੀਆਂ ਮਿਰਚਾਂ ਤੇ ਅੰਬੀ ਲੈ ਲਈ ਸੀ ਤੇ ਇਹਦੇ 'ਚ ਪਾ ਲਓ ਆਪਾਂ ਸੈਂਧਾ ਨਮਕ। ਮੈਂ ਕਿਹਾ ਚਟਨੀ ਬਣਾਉਣ ਲੱਗੀ ਸੀ, ਨਾਲੇ ਵੀਡੀਓ ਦਾ ਕਰਨ ਲੱਗੀ ਸੀ ਐਂਡ। ਬਾਕੀ ਜੀ ਇਹ ਵਾਲੀ ਚਟਨੀ ਹਾਜ਼ਮੇਦਾਰ ਵੀ ਹੁੰਦੀ ਹੈ ਵਧੀਆ, ਜਦੋਂ ਪਰੌਂਠੀ ਵਗੈਰਾ ਖਾਂਦੇ ਨਾ, ਕੜੀ ਕੜੀ ਚਟਨੀ ਜੀ ਵਧੀਆ ਲੱਗਦੀ ਹੈ। ਤੇ ਮੈਂ ਅੱਜ ਨਾ ਬਣਾਈ ਸਿੱਲ ਤੇ ਤੇ ਨਾ ਬਣਾਈ ਕੁੰਡੀ ਡੰਡੇ 'ਚ। ਆ ਦੇਖੋ, ਬਹੁਤ ਟੇਸਟੀ ਬਣਦੀ, ਬਹੁਤ ਵਧੀਆ। ਤੇ ਬਾਕੀ ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਰਚ ਬਹੁਤ ਚਿਰਚਿਰੀ। ਤੇ thank you so ਮੱਚ ਤੁਹਾਡਾ ਸਾਰਿਆਂ ਦਾ, ਮੈਨੂੰ ਇੰਨਾ ਸਪੋਰਟ ਕਰਨ ਲਈ, ਮੈਨੂੰ ਇੰਨਾ ਪਿਆਰ ਦੇਣ ਲਈ। ਤੇ ਬਹੁਤ ਸਾਰਿਆਂ ਦੇ ਕਮੈਂਟ ਆਉਂਦੇ ਆ ਕਿ ਤੁਸੀਂ ਕਿੱਥੋਂ ਜੀ? ਮੈਂ ਹਰਿਆਣੇ ਤੋਂ ਆ, ਠੀਕ ਹੈ ਜੀ, ਡਿਸਟ੍ਰਿਕਟ ਯਮੁਨਾ ਨਗਰ ਤੋਂ। ਮਿਲਦੀ ਹਾਂ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। Bye bye.